ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬੀਓ, ਦੁਨੀਆ ਭਰ ਚ ਵਸਦੇ ਸਾਰਿਆਂ ਨੂੰ ਮੈਂ ਇਹ ਇੱਕ ਇੰਪੋਰਟੈਂਟ ਇਸ਼ੂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ। ਤੁਸੀਂ ਸਾਰੇ ਜਾਣਦੇ ਹੋ ਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਵਿਧਾਨ ਸਭਾ ਦੀ ਆਪਣੀ ਸੀਟ ਵੀ ਹਾਰ ਚੁੱਕਾ ਔਰ ਇਹਦੇ ਨਾਲ ਸਿਸੋਡੀਆ ਵਗੈਰਾ ਸਾਰੇ ਹਾਰ ਚੁੱਕੇ। ਜਦੋਂ ਕੋਈ ਬੰਦਾ, ਕੋਈ ਵਿਅਕਤੀ ਜ਼ਿੰਦਗੀ 'ਚ ਹਾਰਦਾ ਤੇ ਉਹ ਤੋਂ ਸਬਕ ਲੈਣਾ ਚਾਹੀਦਾ ਵਾ ਕਿ ਮੈਂ ਅੰਦਰ ਝਾਤ ਮਾਰਨੀ ਚਾਹੀਦੀ ਕਿ ਮੈਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਜਿਹਦੇ ਕਰਕੇ ਲੋਕਾਂ ਨੇ ਮੈਨੂੰ ਆਪਣੀ ਸੀਟ ਤੋਂ ਨਕਾਰ ਦਿੱਤਾ ਹੈ। ਗਲਤੀਆਂ ਸਪਸ਼ਟ ਨੇ ਕਿ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤਾਂ ਸਾਦੇ ਜਿਹੇ ਬੰਦੇ, ਆਮ ਆਦਮੀ ਆ, ਅਸੀਂ ਵੀਆਈਪੀ ਕਲਚਰ ਹਟਾਵਾਂਗੇ, ਗੱਡੀਆਂ ਮੋਟਰਾਂ ਨਹੀਂ ਲਵਾਂਗੇ, ਘਰ ਨਹੀਂ ਲਵਾਂਗੇ। ਚਲੋ ਬਾਕੀ ਗੱਲਾਂ ਮੈਂ ਤੁਹਾਡੇ ਨਾਲ ਬਾਅਦ ਚ ਕਰਦਾ। ਪਹਿਲਾਂ ਦੀ ਕੱਲ ਅਰਵਿੰਦ ਕੇਜਰੀਵਾਲ ਪੰਜਾਬ ਚ ਆਇਆ ਅਖੌਤੀ ਕੋਈ ਵਿਪਾਸਨਾ ਕਰਨ ਵਾਸਤੇ, ਮੈਡੀਟੇਸ਼ਨ ਕਰਨ ਵਾਸਤੇ। ਹੁਸ਼ਿਆਰਪੁਰ ਦਾ ਪੁਆਇੰਟ ਚੁਣਿਆ ਗਿਆ ਇਸ ਵਾਰ। ਹੁਸ਼ਿਆਰਪੁਰ ਦੇ ਕਿਸੇ ਇੰਟੀਰੀਅਰ ਵਿੱਚ ਕੋਈ ਰੈਸਟ ਹਾਊਸ ਹੈ ਸਰਕਾਰੀ, ਉੱਥੇ ਇਹਨੇ ਪਹੁੰਚਣਾ ਸੀ ਕੱਲ ਰਾਤ। ਔਰ ਜਿਹੜਾ ਬੰਦਾ ਹਾਰਿਆ ਹੋਇਆ ਵਾ, ਜਿਹੜਾ ਕੋਈ ਨਾ ਐਮਐਲਏ ਆ, ਨਾ ਕੋਈ ਮਿਨਿਸਟਰ ਆ, ਨਾ ਕੋਈ ਚੀਫ ਮਿਨਿਸਟਰ ਆ, ਤੁਸੀਂ ਇੱਕ ਵਾਰ ਦੇਖੋ ਕਿ ਪੰਜਾਬ ਦੀ ਸਰਕਾਰ ਉਹਦੇ ਤੇ ਕਿੰਨਾ ਸਰਕਾਰੀ ਅਮਲਾ ਲਾ ਕੇ ਖਰਚ ਕਰ ਰਹੀ ਆ, ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਰਬਾਦ ਕਰਦੀ। ਇੱਕ ਵਾਰੀ ਆ ਵੀਡੀਓ ਵੈਸੇ ਚੱਲ ਚੁੱਕੀ ਕਾਫੀ, ਪਰ ਤੁਸੀਂ ਦੇਖੋ ਇੱਕ ਵਾਰ। ਤੁਹਾਨੂੰ ਮਾਈਕ ਸ਼ਾਇਦ ਨਹੀਂ ਲੱਗਦਾ ਹੋਗਾ, ਉਹਨੇ ਕਿਹਾ ਹੋ ਗਿਆ ਕੇਜਰੀਵਾਲ। ਔਰ ਇਹ ਸਾਰਾ ਗੱਡੀਆਂ ਦਾ ਕਾਫਲਾ ਲਗਭਗ, ਜਿਨ੍ਹਾਂ ਨੇ ਮੈਨੂੰ ਇਹ ਵੀਡੀਓ ਭੇਜੀ ਆ, ਉਹਨਾਂ ਨੇ ਗਿਣੀਆਂ ਖੜ ਕੇ ਉੱਥੇ, ਉਹਨਾਂ ਨੇ ਕਿਹਾ ਚੌਂਤੀ ਗੱਡੀਆਂ ਦਾ ਕਾਫਲਾ, ਚੌਂਤੀ ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਕੇਜਰੀਵਾਲ ਲੈ ਕੇ ਹਲੇ ਵਿਪਾਸਨਾ ਕਰਨ ਆਇਆ, ਉੱਥੇ ਸ਼ਾਂਤੀ ਲੱਭਣ ਆਇਆ ਪੰਜਾਬ ਦੇ ਵਿੱਚ। ਚੌਂਤੀ ਗੱਡੀਆਂ ਸਰਕਾਰੀ ਅਮਲਾ ਪੰਜਾਬ ਪੁਲਿਸ ਦਾ ਲੈ ਕੇ। ਮੈਂ ਸਮਝਦਾ ਇਹਦੇ ਨਾਲੋਂ ਜ਼ਿਆਦਾ ਸ਼ਰਮ ਦੀ ਗੱਲ ਭਗਵੰਤ ਮਾਨ ਵਾਸਤੇ ਔਰ ਇਹਦੇ ਨਾਲੋਂ ਜ਼ਿਆਦਾ ਸ਼ਰਮ ਦੀ ਗੱਲ ਕੇਜਰੀਵਾਲ ਵਾਸਤੇ, ਜਿਹੜਾ ਜਿਹਦੀ ਕੋਈ ਐਂਟਾਈਟਲਮੈਂਟ ਨਹੀਂ ਗੀ। ਔਰ ਯਾਦ ਰਹੇ ਕਿ ਜਿਹੜਾ ਸ਼ੀਸ਼ ਮਹਿਲ ਦਾ ਮਸਲਾ ਉੱਠਿਆ ਦਿੱਲੀ ਦੇ ਵਿੱਚ, ਜਿਹੜਾ ਇਹਨੇ ਸਰਕਾਰੀ ਘਰ ਤੇ ਉੱਤੇ ਕਰੋੜਾਂ ਰੁਪਏ ਖਰਚੇ, ਉਹਦੇ ਕਰਕੇ ਇਹਦੀ ਹਾਰ ਹੋਈ ਆ, ਸ਼ਰਾਬ ਦੇ ਘੁਟਾਲੇ ਦੇ ਕਰਕੇ ਹਾਰ ਹੋਈ ਆ। ਲੇਕਿਨ ਆਪਾਂ ਕੋਈ ਸਬਕ ਨਹੀਂ ਸਿੱਖਣਾ। ਔਰ ਇੱਥੇ ਹੀ ਬਸ ਨਹੀਂ, ਇਹ ਬੈਕਡੋਰ ਰਾਹੀਂ ਪੰਜਾਬ ਨੂੰ ਹੁਣ ਚਲਾਉਣਾ ਚਾਹੁੰਦਾ। ਤੁਸੀਂ ਸਾਰਿਆਂ ਨੇ ਉਦੋਂ ਸੁਣ ਲਿਆ, ਦੇਖ ਲਿਆ ਕਿ ਜਿਹੜਾ ਮੈਂਬਰ ਪਾਰਲੀਮੈਂਟ ਆ ਸੰਜੀਵ ਅਰੋੜਾ ਲੁਧਿਆਣੇ ਦਾ, ਰਾਜ ਸਭਾ ਦਾ, ਉਹਨੂੰ ਇਹਨਾਂ ਨੇ ਨੋਮੀਨੇਟ ਕਰਤਾ ਕਿ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਲੜੇਗਾ ਔਰ ਉਹਨੂੰ ਇਹ ਮਿਨਿਸਟਰ ਬਣਾਉਣਗੇ, ਹੁਣ ਪਹਿਲਾਂ ਕੈਬਨਿਟ 'ਚ ਲੈਣਗੇ ਤਾਂ ਕਿ ਰਾਜ ਸਭਾ ਦੀ ਸੀਟ ਜਲਦੀ ਅਸਤੀਫਾ ਦੇ ਦੇਵੇ ਤੇ ਕੇਜਰੀਵਾਲ ਨੂੰ ਪੰਜਾਬ ਦੇ ਕੋਟੇ 'ਚੋਂ ਰਾਜ ਸਭਾ ਭੇਜਣ ਦੀ ਤਿਆਰੀ ਕਰ ਰਹੇ ਨੇ ਲੋਕ। ਹੁਸ਼ਿਆਰਪੁਰ ਬਹਿਣਾ ਕੋਈ ਵਿਪਾਸਨਾ ਨਹੀਂ ਗੀ, ਇਹ ਸਭ ਢੋਂਗ ਤੇ ਡਰਾਮਾ ਤੇ ਇਹ ਫਰਜ਼ੀ ਗੱਲਾਂ ਨੇ। ਔਰ ਇੱਥੇ ਬੈਠ ਕੇ ਹੁਣ ਹੁਸ਼ਿਆਰਪੁਰ ਅਗਲੇ ਪੰਜ ਦਸ ਦਿਨ, ਪੰਦਰਾਂ ਦਿਨ ਕਿ ਮੈਨੂੰ ਕੋਈ ਡਿਸਟਰਬ ਵੀ ਨਾ ਕਰੇ, ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਪੰਜਾਬ ਚੋਂ ਚਲਾਵੇਗਾ। ਅਗਲੀ ਗੱਲ, ਜਿਹੜਾ ਪਿਛਲੇ ਦਿਨਾਂ 'ਚ ਪੁਲਿਸ ਦਾ ਜਿਹੜਾ ਸਾਰਾ ਰਿਵੈਂਪ ਹੋਇਆ ਨਾ, ਪੁਲਿਸ ਦੇ ਅਫਸਰਸ ਦੀ ਬਦਲੀਆਂ ਹੋਈਆਂ ਐਸਐਸਪੀ ਲੈਵਲ ਦੀਆਂ, ਏਡੀਜੀਪੀ ਲੈਵਲ ਦੀਆਂ, ਮੇਰੀ ਜਾਣਕਾਰੀ ਕਰੈਕਟ ਆ ਕਿ ਇਹਨੇ ਦਿੱਲੀ ਇੱਕ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਲੋਟ ਰੱਖੇ ਹੋਏ। ਸਲੋਟ ਮਤਲਬ ਕਿ ਟਾਈਮ ਰੱਖਿਆ ਸੀ ਕਿ ਆਹ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਮੈਨੂੰ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਅੱਜ ਮਿਲਣਗੇ, ਆਹ ਪੰਜ ਛੇ ਜ਼ਿਲ੍ਹਿਆਂ ਦੇ ਅਗਲੇ ਦਿਨ ਮਿਲਣਗੇ ਤੇ ਆਹ ਅਗਲੇ ਦਿਨ ਮਿਲਣਗੇ। ਸਾਰੇ ਪੰਜਾਬ ਦੀ ਅਫਸਰਸ਼ਾਹੀ ਨੂੰ ਉੱਥੇ ਬੁਲਾਇਆ ਗਿਆ ਵਾ। ਔਰ ਜਿਹੜੀ ਪਿਛਲੇ ਦਿਨਾਂ 'ਚ ਕੈਬਨਿਟ ਮੀਟਿੰਗ ਹੋਈ ਆ, ਜਿਹਦੇ ਜਿਸ ਦੀ ਇਹਨਾਂ ਨੇ ਕੋਈ ਤਸਵੀਰ, ਅੰਦਰਲੀ ਫੋਟੋ ਬਾਹਰ ਨਹੀਂ ਆਉਣ ਦਿੱਤੀ, I believe ਉਹ ਦੱਸਿਆ ਗਿਆ ਕਿ ਉਸ ਕੈਬਨਿਟ ਮੀਟਿੰਗ ਵਿੱਚ ਮਨੀਸ਼ ਸਿਸੋਡੀਆ ਆਇਆ ਹੋਇਆ ਸੀ। ਜਿੱਦਣ ਇਹਨਾਂ ਨੇ ਸ਼ਰਾਬ ਦੀ ਨੀਤੀ ਦਾ ਨਵਾਂ ਨਵੀਂ ਸ਼ਰਾਬ ਨੀਤੀ ਐਲਾਨ ਕੀਤੀ ਨਾ ਤਿੰਨ ਸਾਲ ਤੋਂ ਸੁੱਤੇ ਰਹਿਣ ਤੋਂ ਬਾਅਦ, ਉਹਦੇ ਵਿੱਚ ਮਨੀਸ਼ ਸਿਸੋਡੀਆ ਬੈਠਾ ਸੀ, ਜਿਹੜਾ ਹਾਰਿਆ ਹੋਇਆ ਇੱਕ ਐਮਐਲਏ ਆ ਦਿੱਲੀਓਂ। ਉਹਦੇ ਵਿੱਚ ਇਹਨਾਂ ਦਾ ਜਿਹੜਾ ਪੀਏ ਆ ਵਿਭਵ ਕੁਮਾਰ, ਜਿਹਨੇ ਉਹ ਸਵਾਤੀ ਮਾਲੀਵਾਲ ਨੂੰ ਕੁੱਟਿਆ ਸੀਗਾ ਜੁੱਤੀਆਂ ਦੇ ਨਾਲ, ਉਹ ਵੀ ਅੰਦਰ ਬੈਠਾ ਸੀਗਾ। ਤੁਸੀਂ ਦੇਖੋ ਇਹ ਸਰਕਾਰ ਦੇ ਕੰਮ ਕੀ ਨੇ। ਅੱਛਾ, ਅਗਲੀ ਗੱਲ, ਇਹ ਬੁਲਡੋਜ਼ਰ ਨਾਲ ਲੋਕਾਂ ਦੇ ਘਰ ਢਾਹ ਰਹੇ। ਅੱਜ ਮੈਂ ਇੱਕ ਫੋਟੋ ਸ਼ੇਅਰ ਕੀਤੀ ਆ, ਇੱਕ ਨੌਜਵਾਨ ਨਸ਼ੇ ਦੇ ਭੇਟ ਚੜ੍ਹ ਗਿਆ ਜਗਰਾਉਂ ਹਲਕੇ ਦਾ। ਕੀ ਉਹਦਾ ਘਰ ਵੀ ਢਾਉਣਗੇ ਤੁਸੀਂ? ਔਰ ਹਾਈ ਕੋਰਟ ਨੇ ਇਹਨਾਂ ਨੂੰ ਨੋਟਿਸ ਕਰਤਾ। ਜਦ ਸੁਪਰੀਮ ਕੋਰਟ ਆਫ ਇੰਡੀਆ ਨੇ ਉੱਤਰ ਪ੍ਰਦੇਸ਼ ਵਿੱਚ ਯੋਗੀ ਸਰਕਾਰ ਦੀ ਬੁਲਡੋਜ਼ਰ ਪੋਲਿਟਿਕਸ ਤੇ ਰੋਕ ਲਾਈ ਹੋਈ ਆ, ਕਿਉਂਕਿ ਅਕਸਰ ਲਾਅ ਆਫ the land ਕੰਮ ਕਰਦਾ ਨਾ, ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ, ਸਾਡੇ ਕੋਲ ਪੁਲਿਸ ਪ੍ਰਣਾਲੀ ਆ, ਸਾਡੇ ਕੋਲ ਪ੍ਰੋਸੀਕਿਊਸ਼ਨ ਹੈ, ਉਸ ਤੋਂ ਅੱਗੇ ਜੁਡੀਸ਼ਰੀ ਆ, ਤੇ ਫਿਰ ਤਾਂ ਸਾਰਾ ਕੁਝ ਬੰਦ ਕਰ ਦਿਓ। ਜੇ ਭਗਵੰਤ ਮਾਨ ਨੇ ਹੀ ਫੈਸਲਾ ਕਰਨਾ, ਸਰਪੰਚ ਨੂੰ ਫੋਨ ਲਾ ਲਿਆ, ਕੋਈ ਲੁਧਿਆਣੇ ਜ਼ਿਲ੍ਹੇ ਦੇ ਇੱਕ ਸਰਪੰਚ ਨੂੰ ਫੋਨ ਲਾ ਲਿਆ ਕਿ ਜੀ ਆਪ ਘਰ ਦੱਸੋ ਜੀ, ਇਹ ਨਸ਼ਾ ਵੇਚਦਾ? ਹਾਂਜੀ, ਨਸ਼ਾ ਵੇਚਦਾ ਜੀ, ਢਾਹ ਦਿਓ ਘਰ ਜੀ ਇਹਦਾ। Is that the rule of law?